ਡੋਲੀ ਲੈ ਕੇ ਜਾਣ ਦੇ ਲਈ ਸਜਾਈ ਗਈ ਲਗਜ਼ਰੀ ਗੱਡੀ Limousine ਦਾ ਚਲਾਨ ਹੋ ਗਿਆ ਹੈ। ਇਹ ਤਸਵੀਰਾਂ ਜਲੰਧਰ ਦੇ ਰਾਮਾ ਮੰਡੀ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਇੱਕ ਡੋਲੀ ਵਾਲੀ ਗੱਡੀ ਦਾ ਪੁਲਿਸ ਨੇ ਚਲਾਨ ਕਰ ਦਿੱਤਾ ਹੈ। ਜਾਣਕਾਰੀ ਮੁਤਾਬਿਕ ਕਥਿਤ ਤੌਰ ਤੇ ਇਸ ਗੱਡੀ ਦੇ ਕਾਲੇ ਸ਼ੀਸ਼ੇ ਸੀ, ਯਾਨੀ ਕਿ ਕਾਲੀ ਫਿਲਮ ਲੱਗੀ ਹੋਈ ਸੀ, ਜਿਸ ਨੂੰ ਲੈ ਕੇ ਪੁਲਿਸ ਨੇ ਇਸ ਦਾ ਚਲਾਨ ਕੀਤਾ ਹੈ। ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਕਾਲੀ ਫਿਲਮ ਲਗਾਉਣ ਦੇ ਲਈ ਪਰਮਿਸ਼ਨ ਚਾਹੀਦੀ ਹੈ, ਜੋ ਬਿਨਾਂ ਪਰਮਿਸ਼ਨ ਤੋਂ ਲਗਾਈ ਗਈ ਸੀ। ਸੋ ਡੋਲੀ ਵਾਲੀ ਕਾਰ, ਯਾਨੀ ਕਿ ਬਰਾਤ ਵਿੱਚ ਆਈ ਕਾਰ, ਇਹ ਫੁੱਲਾਂ ਨਾਲ ਸਜੀ ਹੋਈ, ਹਰ ਕੋਈ ਦੇਖ ਕੇ ਇਸ ਨੂੰ ਵਾਹ-ਵਾਹ ਕਰ ਰਿਹਾ ਸੀ, ਪਰ ਇਸੇ ਗੱਡੀ ਦਾ ਪੰਜਾਬ ਪੁਲਿਸ ਨੇ ਚਲਾਨ ਕਰ ਦਿੱਤਾ ਹੈ। ਜਾਣਕਾਰੀ ਮੁਤਾਬਿਕ ਕੌਕੀ ਪਿੰਡ ਚੌਂਕ ਦੇ ਵਿੱਚ ਚੈਕਿੰਗ ਦੇ ਲਈ ਜਦੋਂ ਇਸ ਨੂੰ ਰੋਕਿਆ ਗਿਆ, ਕਾਰ ਵਿੱਚ ਸਿਰਫ ਡਰਾਈਵਰ ਹੀ ਸਵਾਰ ਸੀ, ਜੋ ਕਿ ਪੁੱਛਗਿੱਛ ਦੇ ਲਈ ਦੌਰਾਨ ਕਾਲੀ ਫਿਲਮ ਲਗਾਉਣ ਸੰਬੰਧੀ ਕੋਈ ਵੀ ਦਸਤਾਵੇਜ਼ ਪੇਸ਼ ਨਹੀਂ ਕਰ ਸਕਿਆ, ਜਿਸ ਦੇ ਚੱਲਦੇ ਉਸ ਦਾ ਚਲਾਨ ਕੱਟ ਦਿੱਤਾ ਗਿਆ।
ਇਹ ਇੱਕ ਕਾਰ ਸੀਗੀ, Limousine ਕਾਰ ਸੀਗੀ। ਇਹ ਬਲੈਕ ਫਿਲਮ ਸੀਗੀ ਇਹਨੇ ਲਾਈ ਹੋਈ ਬਿਨਾਂ ਪਰਮਿਸ਼ਨ ਦੇ। ਤੇ ਇਹ ਜਿਹੜੀ ਬਲੈਕ ਫਿਲਮ ਲਾਈ ਜਾਂਦੀ, ਜੇ ਕਿਸੇ ਨੇ ਲਾਣੀ ਹੋਵੇ ਤਾਂ ਉਹ ਸਾਡੇ ਸੀਨੀਅਰ ਅਧਿਕਾਰੀਆਂ ਤੋਂ ਉਹਦੀ ਪਰਮਿਸ਼ਨ ਲੈਣੀ ਪੈਂਦੀ ਆ, ਉਸ ਤੋਂ ਬਾਅਦ ਕਾਲੀ ਫਿਲਮ ਲੱਗਦੀ ਹੈ, ਤਾਂ ਕਾਲੀ ਫਿਲਮ ਨਹੀਂ ਲੱਗਦੀ ਕਦੇ ਵੀ।
ਸਰ, ਚਲਾਨ ਕਾਹਦਾ ਕਾਹਦਾ ਕੀਤਾ ਇਹਦਾ?
ਇਹਦਾ ਜੋ ਇਹਦੇ ਵਿੱਚ ਫਾਲਟ ਸੀਗਾ, ਬਲੈਕ ਫਿਲਮ ਦੇ ਤੇ ਲੱਗੀ ਸੀ, ਬਲੈਕ ਫਿਲਮ ਦਾ ਕਰਤਾ ਇਹਨੇ।